ਮੈਡਮ, ਕਿਸ ਤਰੀਕੇ ਦੇਖਦੇ ਹੋ, ਅੱਜ ਇੱਕ ਚੋਣ ਕੰਪੇਨਿੰਗ ਸ਼ੁਰੂ ਕਰਨ ਜਾ ਰਹੇ ਨੇ ਮੀਤ ਹੇਅਰ ਤੇ ਵੱਡਾ ਇਕੱਠ?
ਬਿਲਕੁਲ, ਅੱਜ ਸਾਡੇ ਲੋਕ ਸਭਾ ਦੇ ਉਮੀਦਵਾਰ ਬਾਈ ਮੀਤ ਹੇਅਰ ਜੀ ਅੱਜ ਚੰਨੋ ਪਿੰਡ ਤੋਂ, ਮੇਰੇ ਹਲਕੇ ਤੋਂ ਇੱਥੋਂ ਸ਼ੁਰੂ ਕਰਨ ਲੱਗੇ ਆ। ਚੰਨੋ ਤੋਂ ਨਦਾਮਪੁਰ, ਭਵਾਨੀਗੜ੍ਹ, ਘਰਾਚੋਂ, ਮਹਿਲਾ ਚੌਂਕ ਔਰ ਮਸਤੂਆਣਾ ਸਾਹਿਬ ਹੁੰਦੇ ਹੋਏ ਧੂਰੀ ਤੋਂ ਵਾਇਆ ਜਿਹੜਾ ਰਣੀਕੇ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਅੱਜ ਜਿਹੜੀ ਆਪਣੀ ਕੈਂਪੇਨ ਆ ਉਹਨੂੰ ਸ਼ੁਰੂ ਕਰਨਗੇ। ਸੋ ਔਰ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਵਰਕਰ ਨੇ ਸਾਡੇ ਜਿਹੜੇ, ਔਰ ਵਰਕਰਾਂ ਦੇ ਵਿੱਚ ਵੱਡਾ ਜਿਹੜਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਅੱਜ ਅਸੀਂ ਇਸ ਜਗ੍ਹਾ ਤੋਂ ਜਿਹੜੀ ਸ਼ੁਰੂਆਤ ਕਰਦੇ ਹੋਏ ਔਰ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜਿੰਨਾ ਪਿਆਰ ਬਰਨਾਲੇ ਦੇ ਲੋਕਾਂ ਨੇ ਦਿੱਤਾ, ਉਨਾ ਹੀ ਜਿਹੜਾ ਪਿਆਰ ਆ ਪੂਰੇ ਲੋਕ ਸਭਾ ਹਲਕਾ ਸੰਗਰੂਰ ਦੇ ਲੋਕ ਉਹਨਾਂ ਨੂੰ ਦੇ ਕੇ ਔਰ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਣਗੇ।
ਤਾਂ ਜਿਸ ਤਰੀਕੇ ਮੈਡਮ ਗੱਲ ਕਰੀਏ, ਆਮ ਆਦਮੀ ਪਾਰਟੀ ਕੰਮਾਂ ਨੂੰ ਲੈ ਕੇ ਆਈ ਸੀ, ਤਾਂ ਹੁਣ ਵੀ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਨੇ।
ਬਿਲਕੁਲ, ਅਸੀਂ ਕੰਮਾਂ ਦੇ ਆਧਾਰ ਤੇ ਸਰਕਾਰ ਦੇ ਜਿਹੜੇ 2 ਸਾਲ ਦੇ ਵਿੱਚ ਕੀਤੇ ਹੋਏ ਵਾਅਦੇ ਨੇ, ਚਾਹੇ ਅਸੀਂ ਰੋਜ਼ਗਾਰ ਦੀ ਗੱਲ ਕਰ ਲਈਏ, 40,000 ਪਲੱਸ ਨੌਕਰੀਆਂ ਦਿੱਤੀਆਂ ਨੇ, 55 ਨੌਕਰੀਆਂ ਹਰ ਰੋਜ਼ ਦੀਆਂ, ਤਾਂ ਮੈਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਹਰ ਰੋਜ਼ ਪੰਜਾਬ ਸਰਕਾਰ 55 ਘਰਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਦੀ ਕਰ ਰਹੀ ਹੈ। ਚਾਹੇ ਅਸੀਂ ਐਜੂਕੇਸ਼ਨ ਦੀ ਗੱਲ ਕਰ ਲਈਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ, ਚਾਹੇ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਕਰ ਲਈਏ, 829 ਮੁਹੱਲਾ ਕਲੀਨਿਕਸ ਨੇ, ਸਾਰੇ ਪੰਜਾਬ ਦੇ ਜਿਹੜੇ ਸਿਵਲ ਹਸਪਤਾਲ ਨੇ ਉਹ ਅਪਗ੍ਰੇਡ ਹੋ ਰਹੇ ਨੇ। ਚਾਹੇ ਅਸੀਂ ਭ੍ਰਿਸ਼ਟਾਚਾਰ ਦੀ ਗੱਲ ਕਰ ਲਈਏ, ਉਹਦੇ ਵਿੱਚ ਚਾਹੇ ਸਾਡੇ ਆਪਣੇ ਸੀ, ਬਿਊਰੋਕ੍ਰੇਸੀ ਨਾਲ ਸੰਬੰਧਿਤ ਸੀ, ਹਰ ਇੱਕ ਦੇ ਉੱਤੇ ਜਿਹੜੀ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਨਸ਼ਿਆਂ ਦੇ ਉੱਤੇ ਵੱਡੀ ਜਿਹੜੀ ਕਾਰਵਾਈ ਚੱਲ ਰਹੀ ਹੈ, ਰਿਕਵਰੀਜ਼ ਹੋ ਰਹੀਆਂ ਨੇ, FIRs launch ਹੋ ਰਹੀਆਂ ਨੇ। ਚਾਹੇ ਰਾਸ਼ਨ ਦੀ ਗੱਲ ਕਰ ਲਈਏ, ਅਸੀਂ ਘਰੋਂ ਜਿਹੜਾ ਘਰ ਘਰ ਰਾਸ਼ਨ ਜਿਹੜਾ ਦੇ ਰਹੇ ਹਾਂ। ਸੋ ਹਰ ਇੱਕ ਉਹ ਜਿਹੜਾ ਵਾਅਦਾ ਅਸੀਂ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਲੋਕਾਂ ਨਾਲ ਕੀਤਾ ਸੀਗਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹ ਪਹਿਲੇ 2 ਸਾਲਾਂ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ 90% ਵਾਅਦੇ ਪੂਰੇ ਕੀਤੇ ਨੇ। ਸੋ ਉਹੀ ਕੰਮ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਜਿਹਦੇ ਆਧਾਰ ਤੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਲੋਕ ਨੇ ਸਾਡਾ ਮਾਣ ਰੱਖਣਗੇ ਔਰ ਵੱਡਾ ਫਤਵਾ ਦੇ ਕੇ ਪਾਰਲੀਮੈਂਟ ਭੇਜਣਗੇ।
ਸੰਗਰੂਰ ਆਪ ਪਾਰਟੀ ਦੀ ਅਸੀਂ ਕਹਿ ਦਈਏ ਰਾਜਧਾਨੀ ਵੀ ਮੰਨੀ ਜਾਂਦੀ ਹੈ, ਤਾਂ ਲੱਗਦਾ ਵੀ ਜਿਸ ਤਰੀਕੇ 92 ਸੀਟਾਂ ਦੀ ਜਿੱਤ ਹੋਈ ਸੀ, ਤਾਂ ਹੁਣ ਸੰਗਰੂਰ ਸੀਟ ਵੀ ਸਭ ਤੋਂ ਵੱਧ ਚੋਣਾਂ ਦੇ ਨਾਲ ਜਿੱਤ।
ਬਿਲਕੁਲ, ਮੈਂ ਇਹ ਗੱਲ ਪੂਰੇ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿਉਂਕਿ ਅਸੀਂ ਕੰਮ ਕੀਤੇ ਆ। ਸੋ ਸਾਡੇ ਕੰਮ ਨੇ, ਅਸੀਂ ਉਹਨਾਂ ਨੂੰ ਲੋਕਾਂ 'ਚ ਜਾਵਾਂਗੇ ਔਰ ਉਹਨਾਂ ਕੰਮਾਂ ਦੇ ਆਧਾਰ ਤੇ ਮੈਂ ਇੰਨਾ ਕਹਿ ਸਕਦੀ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਮਾਰਜਨ ਦੇ ਨਾਲ ਲੋਕ ਸਭਾ ਹਲਕਾ ਸੰਗਰੂਰ ਸੀਟ ਕੇ ਜਿਹੜੀ ਜਿੱਤ ਕੇ ਜਿਹੜੀ ਉੱਥੇ ਪਾਰਟੀ ਦੀ ਝੋਲੀ 'ਚ ਪਾਈ ਜਾਵੇ।
ਕਿਸ ਤਰੀਕੇ ਦੇਖਦੇ ਹੋ, ਅੱਜ ਮੀਤ ਹੇਅਰ ਵੱਡੀ ਕੰਪੇਨਿੰਗ ਸ਼ੁਰੂ ਕਰਨ ਜਾ ਰਿਹਾ, ਕਿੱਡਾ ਕੁ ਵੱਡਾ?
ਸਭ ਤੋਂ ਪਹਿਲੀ ਗੱਲ ਤਾਂ ਇਹ ਆ ਜੀ ਕਿ ਜਿਹੜੀ ਜਗ੍ਹਾ ਤੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੀ ਕੈਂਪੇਨ ਸ਼ੁਰੂ ਕਰਦੇ ਸੀ, ਅੱਜ ਸਾਡਾ ਭਰਾ ਮੀਤ ਹੇਅਰ, ਜਿਹੜਾ ਪਹਿਲਾਂ ਵੀ ਦੋ ਵਾਰੀ ਜਿਹੜਾ ਹੁਣ ਮੌਜੂਦਾ ਜਿਹੜੇ ਮੰਤਰੀ ਵੀ ਹੈਗੇ ਆ ਸਰਕਾਰ ਦੇ, ਤੇ ਅੱਜ ਉਹ ਇੱਥੇ ਪਹਿਲੀ ਵਾਰੀ ਟਿਕਟ ਮਿਲਣ ਤੋਂ ਬਾਅਦ ਆਪਣੇ ਹਲਕੇ ਦੇ ਵਿੱਚ ਆ ਰਹੇ ਆ ਤੇ ਸਾਰੇ ਜਿਹੜੇ ਸਾਡੇ ਸਾਥੀ ਆ ਉਹਨਾਂ ਨੂੰ ਜੀ ਆਇਆਂ ਕਹਿਣ ਦੇ ਲਈ ਆ ਰਹੇ ਆ। ਔਰ ਇਹ ਤਾਂ ਹਲੇ ਸ਼ੁਰੂਆਤ ਹੈ ਤੇ 1 ਜੂਨ ਨੂੰ ਜਿਹੜੇ ਸਾਡੇ ਲੋਕ ਨੇ ਉਹ ਫਤਵਾ ਦੇਣਗੇ, ਕਿਉਂਕਿ ਯੂਥ ਦੀ ਆਵਾਜ਼ ਜਿਹੜੀ ਸੰਸਦ ਦੇ ਤੱਕ ਲੈ ਕੇ ਜਾਣ ਦੇ ਲਈ ਮਾਨ ਸਾਹਿਬ ਨੇ ਜਿਹੜਾ ਸਾਡੇ ਭਰਾ ਮੀਤ ਹੇਅਰ ਦੇ ਮੋਢਿਆਂ ਤੇ ਭਾਰ ਪਾਇਆ ਤੇ ਅਸੀਂ ਦਿਨ ਰਾਤ ਸਾਡੇ ਨੌਏ ਹਲਕਿਆਂ ਦੇ ਸਾਥੀ, ਸਾਡੇ ਅਹੁਦੇਦਾਰ, ਸਾਰੇ ਪਾਰਟੀ ਦੇ ਵਰਕਰ, ਵੋਲੰਟੀਅਰ ਜੋ ਵੀ ਨੇ, ਵੋਟਰ ਸਾਰੇ ਬੜੇ ਹੀ ਮਤਲਬ ਇਸ ਦਿਨ ਦੀ ਉਡੀਕ ਕਰ ਰਹੇ ਸੀ, ਕਿਉਂਕਿ ਹਮੇਸ਼ਾ ਹੀ ਸੰਗਰੂਰ ਦੇ ਲੋਕਾਂ ਨੇ ਇੱਕ ਨਿਵੇਕਲੀ ਪਹਿਲ ਕਰੀ ਆ ਤੇ ਇੱਥੋਂ ਭਗਵੰਤ ਮਾਨ ਜੀ ਨੂੰ ਜਿਤਾ ਕੇ ਭੇਜਿਆ। ਤੇ ਅੱਜ ਜੇ ਆਪਾਂ ਨੈਸ਼ਨਲ ਰਾਜਨੀਤੀ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਜੀ ਦਾ ਚਿਹਰਾ ਉੱਥੇ ਬਣਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਭਰਾ ਮੀਤ ਹੇਅਰ ਜੀ ਵੀ ਸੰਸਦ ਦੇ ਵਿੱਚ ਜਾ ਕੇ ਸਾਡੇ ਸੰਗਰੂਰ ਦੇ ਲੋਕਾਂ ਦੀ, ਸਾਡੀ ਮਿੱਟੀ ਦੀ ਆਵਾਜ਼ ਆ ਜਿਹੜੀ, ਉੱਥੇ ਗੱਲ ਸਾਡੇ ਲੋਕਾਂ ਦੀ ਕਰਨਗੇ, ਤੇ ਉਹ ਵੀ ਜਿਹੜਾ ਨੈਸ਼ਨਲ ਲੈਵਲ ਤੇ ਜਿਹੜਾ ਸਾਡੀ ਪਾਰਟੀ ਵੱਲੋਂ ਇੱਕ ਯੂਥ ਦਾ ਚਿਹਰਾ ਬਣ ਕੇ ਸਾਡੇ ਲੋਕਾਂ ਦੀ ਗੱਲ ਆ ਜਿਹੜੀ ਉਹ ਕੇਂਦਰ ਤੱਕ ਲੈ ਕੇ ਜਾਣਗੇ।
ਇੱਕ ਪਾਸੇ ਯੂਥ ਲੀਡਰ ਤੇ ਦੂਜੇ ਪਾਸੇ ਯੂਥ ਦਾ ਵੱਡਾ ਇਕੱਠ, ਲੱਗਦਾ ਵਿਰੋਧੀ ਪਾਰਟੀਆਂ ਨੂੰ ਮਾਰ ਪਾਊ?
ਦੇਖੋ ਜੀ, ਮੈਂ ਇੱਕ ਚੀਜ਼ ਕਹਿੰਦਾ ਕਿ ਵਿਰੋਧੀ ਤਾਂ ਕਿਤੇ ਦਿਖਦੇ ਹੀ ਨਹੀਂ, ਜਿੱਥੇ ਤੁਸੀਂ ਦੇਖੋਗੇ ਉਹ ਆਪਣੇ ਹੀ ਲੋਕ ਨੇ। ਵਿਰੋਧੀਆਂ ਨੂੰ ਤਾਂ ਲੋਕਾਂ ਨੇ 2022 ਦੇ ਵਿੱਚ ਬਿਠਾਤਾ ਘਰਾਂ 'ਚ ਕਿ ਭਾਈ ਤੁਸੀਂ ਹੁਣ ਜਾਓ, ਬੜੇ ਕਿਸੇ ਪਾਸੇ ਰਲ ਗਏ ਸੀ, ਫਿਰ ਕਦੇ ਘਰ ਵਾਪਸੀਆਂ ਕਰਦੇ ਆ। ਇਹ ਉਹ ਲੀਡਰ ਨੇ ਜਾਂ ਉਹ ਸਾਥੀ ਨੇ ਜਿਹੜੇ ਇਸੇ ਪਾਰਟੀ ਦੇ ਵਿੱਚ ਆਏ ਨੇ ਤੇ ਜਿਨ੍ਹਾਂ ਨੇ ਆਖਰ ਤੱਕ ਇਸੇ ਪਾਰਟੀ ਦੇ ਵਿੱਚ ਰਹਿਣਾ। ਤੇ ਸਾਡੇ ਭਰਾ ਮੀਤ ਨੂੰ ਜਿਹੜਾ ਬਹੁਤ ਵੱਡਾ ਫਤਵਾ ਦੇ ਕੇ ਅਸੀਂ ਸੰਸਦ ਦੇ ਵਿੱਚ ਭੇਜਾਂਗੇ, ਤਾਂ ਕਿ ਸਾਡੇ ਲੋਕਾਂ ਦੀ ਜਿਹੜੀ ਆਵਾਜ਼ ਆ, ਜਿਹੜੀ ਸ਼ਾਇਦ ਭਗਵੰਤ ਮਾਨ ਜੀ ਦੇ ਮੁੱਖ ਮੰਤਰੀ ਬਣਨ ਕਰਕੇ ਕਿਤੇ ਉੱਥੋਂ ਗੂੰਜਣੋਂ ਰਹਿ ਗਈ ਸੀ, ਤੇ ਉਹ ਸਾਡੇ ਭਰਾ ਮੀਤ ਹੇਅਰ ਜੀ ਉਹ ਆਵਾਜ਼ ਬਣ ਕੇ ਉੱਥੇ ਸਾਡੇ ਲੋਕਾਂ ਦੀ ਗੱਲ ਕਰਨਗੇ।
ਠੀਕ ਹੈ ਜੀ। ਮੀਤ ਹੇਅਰ ਜੀ, ਕਿਸ ਤਰੀਕੇ ਦੇਖਦੇ ਹੋ, ਅੱਜ ਵੱਡੀ ਸ਼ੁਰੂਆਤ ਹੋਈ ਹੈ ਕੰਪੇਨਿੰਗ ਦਾ, ਜਿਹੜਾ ਪਹਿਲਾ ਦਿਨ ਸ਼ੁਰੂ ਕਰਤਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ
ਜੀ ਜੀ ਹਾਂਜੀ
ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਜਿਹੜੀ ਸ਼ੁਰੂਆਤ ਹੈ ਉਹ ਕਰ ਰਹੇ ਹਾਂ ਕੰਪੇਨ ਦੀ, ਤੇ ਸੀਟ ਉਹ ਹੈ ਇਹ ਸੰਗਰੂਰ, ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਇਹ ਗੜ੍ਹ ਹੈ, ਜਿੱਥੋਂ ਕਹਿ ਲਓ ਵੀ ਸਾਡੀ ਪਾਰਟੀ ਦੀ ਸ਼ੁਰੂਆਤ ਹੋਈ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੋ ਵਾਰ ਇੱਥੋਂ ਸੰਸਦ ਮੈਂਬਰ ਜਿਹੜੇ ਆ ਸੰਗਰੂਰ ਦੇ ਲੋਕਾਂ ਨੇ ਚੁਣੇ ਆ, ਬਹੁਤ ਇੱਥੋਂ ਪਿਆਰ ਦਿੱਤਾ। ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ, ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸਦਕੇ ਮੈਨੂੰ ਇਹ ਟਿਕਟ ਜਿਹੜੀ ਹੈ ਉਹ ਮਿਲੀ ਹੈ। ਮੇਰੇ ਤੇ ਵਿਸ਼ਵਾਸ ਦਿਖਾਇਆ ਕਿ ਮੈਨੂੰ ਬੜੀ ਇੰਪੋਰਟੈਂਟ ਸੀਟ ਤੋਂ ਇੱਥੋਂ ਜਿਹੜੀ ਪਾਰਟੀ ਇਲੈਕਸ਼ਨ ਜਿਹੜੀ ਲੜਾ ਰਹੀ ਹੈ। ਸੋ ਬਾਕੀ ਮੈਨੂੰ ਅੱਜ ਬੜੀ ਖੁਸ਼ੀ ਹੈ, ਬੜਾ ਚਾਅ ਹੈ ਕਿ ਅੱਜ ਸਾਡੇ ਸਾਰੇ ਹਲਕਿਆਂ ਤੋਂ ਜਿਹੜੇ ਵਰਕਰ ਸਾਹਿਬਾਨ ਨੇ, ਸਾਡੇ ਐਮਐਲਏ ਸਾਹਿਬਾਨਾਂ ਦੇ ਨਾਲ ਭੈਣ ਨਰਿੰਦਰ ਕੌਰ ਭਰਾ ਜੀ, ਲਾਭ ਉਗੋਕੇ ਜੀ ਇੱਥੇ ਪਹੁੰਚੇ ਆ, ਬਾਕੀ ਐਮਐਲਏ ਸਾਹਿਬਾਨ ਅੱਗੇ ਆ। ਬੜੀ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਅੱਜ ਜਿਹੜੇ ਆ ਰਹੇ ਨੇਗੇ ਹਨਾ, ਸਿਰਫ ਵੀ ਪਰਮਾਤਮਾ ਦਾ ਓਟ ਆਸਰਾ ਲੈ ਕੇ ਕਿ ਅਸੀਂ ਇਹ ਸੀਟ ਜਿਹੜੀ ਜਿੱਤ ਕੇ ਜਿਹੜੀ ਪਾਰਟੀ ਦੀ ਝੋਲੀ ਜਿਹੜੀ ਹੈ ਉਹ ਪਾ ਸਕੀਏ। ਸੋ ਮੇਰਾ ਹੌਸਲਾ ਵਧਾਉਣ ਲਈ ਮੈਂ ਜਿੰਨੇ ਸਾਡੇ ਵਰਕਰ ਸਾਹਿਬਾਨ ਆਏ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਤੁਹਾਡੀ ਪਾਰਟੀ ਆਈ ਸੀ ਤਾਂ ਵੱਡੀਆਂ ਜਿਹੜੀਆਂ ਗਰੰਟੀਆਂ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸੀ, ਤਾਂ ਲੋਕ ਸਭਾ ਦੇ ਵਿੱਚ ਵੀ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਐਲਾਨ ਨੇਗੇ ਸੰਗਰੂਰ ਦੇ ਲੋਕਾਂ ਦੇ ਲਈ ਹੋ ਸਕਦੇ ਨੇਗੇ?
ਮੀਤ ਹੇਅਰ ਜੀ, ਇੱਕ ਪਾਸੇ ਦਾ ਤੁਸੀਂ ਯੂਥ
ਦੇਖੋ ਜੀ, ਅਸੀਂ ਕੰਮ ਕਰਨ 'ਚ ਜਿਹੜਾ ਵਿਸ਼ਵਾਸ ਹੈ ਸਾਡੀ ਪਾਰਟੀ ਜਿਹੜੀ ਆ ਉਹ ਰੱਖਦੀ ਹੈ। 2 ਸਾਲ ਸਾਨੂੰ ਸੱਤਾ 'ਚ ਆਇਆਂ ਨੂੰ ਹੋ ਗਏ ਆ, ਤੇ 2 ਸਾਲ ਦਾ ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਸਾਰਾ ਕੁਝ ਕਰਤਾ, ਪਰ ਤੁਸੀਂ 2 ਸਾਲ ਦਾ ਐਨਾਲਿਸਿਸ, 2 ਸਾਲ ਦਾ ਕੰਪੈਰੀਜ਼ਨ ਸਾਡੀ ਸਰਕਾਰ ਦਾ ਤੇ ਜਿਹੜੀ ਇਸ ਤੋਂ ਪਹਿਲਾਂ ਕਾਂਗਰਸ ਦੀ ਰਹੀ 17 ਤੋਂ ਲੈ ਕੇ 19 ਤੱਕ ਉਹਨਾਂ ਦਾ, ਤੇ ਉਦੋਂ ਪਹਿਲਾਂ ਅਕਾਲੀ ਦਲ ਦੋ ਦਫਾ ਰਿਹਾ, ਉਹਨਾਂ ਸਾਰਿਆਂ ਦਾ 2 ਸਾਲ ਦਾ ਕੰਪੈਰੀਜ਼ਨ ਜੇ ਕਰਨਾ ਹੋਵੇ ਤਾਂ ਕੋਈ ਵੀ ਪਾਰਟੀ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਨਹੀਂ ਟਿਕਦੀ। ਹਾਂ ਠੀਕ ਹੈ, ਵਿਰੋਧੀਆਂ ਨੇ ਭੰਡਣਾ, ਉਹਨਾਂ ਨੇ ਭੰਡਣਾ ਹੀ ਹੈ, ਕਿਉਂਕਿ ਉਹਨਾਂ ਨੇ ਵੀ ਲੋਕਾਂ ਦੇ ਵਿੱਚ ਜਾਣਾ, ਹੁਣ ਸਾਡੀ ਤਾਰੀਫ ਕਰਕੇ ਤਾਂ ਜਾ ਨਹੀਂ ਸਕਦੇ। ਮੈਂ ਵਿਧਾਨ ਸਭਾ 'ਚ ਵੀ ਗੱਲ ਕਹੀ ਸੀ, ਪ੍ਰਤਾਪ ਬਾਜਵਾ ਜੀ ਨੇ ਉੱਥੇ ਕਿਹਾ ਵੀ ਸਾਨੂੰ ਜਿਹੜੀ 40,000 ਨੌਕਰੀ ਆ, ਉਹਦੀ ਲਿਸਟ ਜਿਹੜੀ ਹੈ ਉਹ ਦਿਓ, ਤੇ ਉਸ ਤੋਂ ਬਾਅਦ ਤਾਂ ਮੁੱਖ ਮੰਤਰੀ ਸਾਹਿਬ ਨੇ 2,500 ਨੂੰ ਹੋਰ ਦੇ ਦਿੱਤੀ, ਤਕਰੀਬਨ 42,000 ਤੋਂ ਉੱਪਰ ਹੋ ਗਈ। ਮੈਂ ਕੱਲ ਚੀਮਾ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਜੀ ਆਪਾਂ ਆਪਣੀ ਵੀ ਜਨਤਕ ਜ਼ਰੂਰ ਕਰੋ, ਪਰ ਉਹਦੇ ਨਾਲ ਨਾਲ ਪਿਛਲੀਆਂ ਚਾਰ ਸਰਕਾਰਾਂ ਦੀਆਂ ਵੀ ਪਹਿਲੇ 2 ਸਾਲ 'ਚ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ, ਆਪਾਂ ਉਹ ਵੀ ਜਨਤਕ ਕਰੀਏ, ਕਿਉਂਕਿ ਹਰ ਕੰਮ ਆਮ ਤੌਰ ਤੇ ਪੰਜਾਬ 'ਚ ਸਰਕਾਰਾਂ ਜਾਣ ਲੱਗੀਆਂ ਕਰਦੀਆਂ ਸੀ। ਜਦੋਂ ਪਤਾ ਹੁੰਦਾ ਨਾ ਵੀ 4 ਮਹੀਨੇ ਲੱਗ ਗਏ ਕੋਡ ਲੱਗਣ 'ਚ, 6 ਮਹੀਨੇ ਰਹੇ ਕੋਡ ਲੱਗਣ 'ਚ, ਉਦੋਂ ਕੰਮ ਜਿਹੜੇ ਯਾਦ ਆਉਂਦੇ ਆ। ਆ ਕਿੰਨੇ ਮੁਲਾਜ਼ਮ ਖੜੇ ਆ, ਮੈਂ ਹਰ ਸਟੇਜ ਤੋਂ ਕਹਿਣਾ ਸਰਕਾਰੀ, ਇਹਨਾਂ ਦੀ ਬਹੁਤਿਆਂ ਦੀ ਭਰਤੀ 11 ਦੀ ਹੈ, ਕਿਉਂਕਿ 12 'ਚ ਵੋਟਾਂ ਸੀ, 16 ਦੀ ਭਰਤੀ ਆ, 17 'ਚ ਵੋਟਾਂ ਸੀ, 21 ਦੀ ਭਰਤੀ ਹੈ ਕਿਉਂਕਿ 22 'ਚ ਵੋਟਾਂ ਸੀ। ਅਸੀਂ ਪਹਿਲੇ ਸਾਲ ਦੇ ਵਿੱਚ ਸਰਕਾਰੀ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ। ਉਵੇਂ ਹੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਵਾਲਾ ਵੀ, ਕੱਚੇ ਟੀਚਰ ਅੱਜ ਕਿੰਨੇ ਨੇ ਜਿਹੜੇ ਪੱਕੇ ਹੋ ਕੇ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਆ? ਨਹੀਂ ਇਹ ਕਦੋਂ ਬਿੱਲ ਲੈ ਕੇ ਆਏ? ਅਕਾਲੀ ਜਾਂਦੇ ਹੋਏ ਕੋਡ ਲੱਗਣ ਤੋਂ 2 ਦਿਨ ਪਹਿਲਾਂ 16 ਚ ਲੈ ਕੇ ਆਏ, ਆਈ ਕਾਂਗਰਸੀ 2021 ਚ ਲੈ ਕੇ ਆਏ, ਉਹਦੇ ਬੈਨਰ ਵੀ ਲਵਾਤੇ ਵੀ ਪੱਕੇ ਕਰਤੇ, ਕਿਉਂਕਿ ਪਤਾ ਹੀ ਹੁੰਦਾ ਵੀ ਉਹ ਕੋਰਟ ਦੇ ਵਿੱਚੋਂ ਸਟੇ ਹੋ ਜਾਣਾ ਸੀ। ਪਰ ਅਸੀਂ ਪੂਰੀ ਉਹਦੇ ਤੇ ਸਟੱਡੀ ਕਰਕੇ ਪੂਰੀ ਕਮੇਟੀ ਬਣਾਈ, ਔਨਸਰ ਬਣਾਈ ਤੇ ਇੱਕ ਇੱਕ ਕਰਕੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨੇ ਸ਼ੁਰੂ ਹੋ ਰਹੇ ਆ। ਤੇ ਸਭ ਤੋਂ ਵੱਡਾ, ਹੋਰ ਕੋਈ ਸਰਕਾਰ ਹੋਵੇ, ਬਿਜਲੀ ਵਾਲਾ ਸੀ ਜਿਹੜਾ, ਈਵਨ ਮੈਂ ਕਹਿਣਾ ਵੀ ਮੀਡੀਆ ਦੇ ਲੋਕਾਂ ਨੂੰ ਵੀ ਲੱਗਦਾ ਸੀ ਵੀ ਇਹ ਯਾਰ ਸਰਕਾਰ ਨੇ ਕਰਤਾ ਦਿੱਤਾ, ਪੈਸਾ ਬਹੁਤ ਜ਼ਿਆਦਾ ਲੱਗਣਾ, ਵੀ ਇਹ ਵੋਟਾਂ ਦੇ ਨੇੜੇ ਜਾ ਕੇ ਪੂਰਾ ਕਰਨਗੇ। ਅੱਜ 600 ਯੂਨਿਟ ਜਿਹੜੀ ਹੈ ਪੰਜਾਬ ਦੇ 90% ਲੋਕਾਂ ਨੂੰ ਮਿਲ ਰਹੀ ਹੈ। ਉਹ ਇਹ ਕੋਈ ਪੱਖਪਾਤ ਨਹੀਂ ਵੀ ਭਾਈ ਉਹ ਅਕਾਲੀਆਂ ਨੂੰ ਨਹੀਂ ਮਿਲਦੀ ਜਾਂ ਕਾਂਗਰਸੀਆਂ ਨੂੰ ਮਿਲਦੀ, ਇਕੱਲੇ ਝਾੜੂਆਂ ਨੂੰ, ਤੇ ਸਾਰਿਆਂ ਦੇ। ਈਵਨ ਮੈਂ ਕਹਿਣਾ ਬਹੁਤੇ ਐਮਐਲਏ, ਹਾਲਾਂਕਿ ਇਹਨਾਂ ਦੇ ਜਿਹੜੇ ਕਾਂਗਰਸੀ ਅਕਾਲੀ ਨੇ, ਜਿਹੜੇ ਸਾਬਕਾ ਮੰਤਰੀ ਨੇ, ਬਹੁਤ ਵੱਡੇ ਘਰਾਣਿਆਂ ਨਾਲ ਸੰਬੰਧ ਰੱਖਦੇ ਆ, ਬਹੁਤ ਪੈਸਾ ਉਹਨਾਂ ਕੋਲੇ, ਪਰ ਮੈਂ ਸ਼ਰਤ ਲਾ ਕੇ ਕਹਿਣਾ ਸਰਦੀਆਂ ਵਾਲੇ ਦੋ ਚਾਰ ਬਿੱਲ ਉਹਨਾਂ ਦੇ ਵੀ ਜ਼ੀਰੋ ਆਏ ਹੋਣਗੇ।
ਮੀਤ ਹੇਅਰ ਲਈ ਏਜੰਡਾ ਕੀ ਰਹਿਣ ਵਾਲਾ ਹੈਗਾ?
ਮੀਤ ਭਾਈ ਜਿੰਦਾਬਾਦ।
Okay, okay.